ਦਸਵੰਦ ਕੱਢਣ ਲਈ ਦਿੱਤਾ ਉਪਦੇਸ਼ ਗੁਰਾਂ, ਹੁਣ ਉਹਦੀ ਪੈ ਗਈ ਜਾਣੀ ਲੋੜ ਹੈ।
ਬਿੱਤ ਅਨੁਸਾਰ ਕਰੋ ਲੋੜਵੰਦਾਂ ਦੀ ਸਹਾਇਤਾ, ਜਿਨ੍ਹਾਂ ਨੂੰ ਜਿਸ ਤਰ੍ਹਾਂ ਦੀ ਥੋੜ ਹੈ।
ਦਾਣਾ ਪਾਣੀ ਪਸ਼ੂ ਚਾਰਾ ਲੀੜਾ ਕੱਪੜਾ ਪਰਾਵੋ, ਦਾਣਾ ਪਾਣੀ ਪਸ਼ੂ ਚਾਰਾ ਲੀੜਾ ਕੱਪੜਾ ਪਰਾਵੋ, ਪਹੁੰਚੋ ਛੇਤੀ ਤੁਸੀਂ ਕਰਕੇ ਤਿਆਰ ਜੀ।
ਗੁਰੂਆਂ ਦੀ ਧਰਤੀ ਤੇ ਵਸਦੇ ਪੰਜਾਬੀ ਵੀਰੋ, ਹੜ੍ਹ ਮਾਰਿਆਂ ਦੀ ਜਾ ਕੇ ਲਵੋ ਸਾਰ ਜੀ। ਗੁਰੂਆਂ ਦੀ ਧਰਤੀ ਤੇ ਵਸਦੇ ਪੰਜਾਬੀ ਵੀਰੋ, ਹੜ੍ਹ ਮਾਰਿਆਂ ਦੀ ਜਾ ਕੇ ਲਵੋ ਸਾਰ ਜੀ।
ਧੀਆਂ ਪੁੱਤਾਂ ਵਾਂਗੂ ਪਾਲੀਆਂ ਸੰਭਾਲੀਆਂ ਫਸਲਾਂ ਹੋ ਗਈਆਂ ਜਮਾਂ ਬਰਬਾਦ ਨੇ।
ਘਰ ਬਾਰ ਮਾਲ ਪਸ਼ੂ ਚੜ੍ਹ ਗਏ ਹੜ੍ਹਾਂ ਦੀ ਭੇਟ, ਮੁੜ ਕਦੋਂ ਹੋਣੇ ਆਬਾਦ ਨੇ।
ਬੰਦਾ ਹੀ ਬੰਦੇ ਦੀ ਦਾਰੂ ਹੁੰਦਾ ਆਖਦੇ ਸਿਆਣੇ, ਬੰਦਾ ਹੀ ਬੰਦੇ ਦੀ ਦਾਰੂ ਹੁੰਦਾ ਆਖਦੇ ਸਿਆਣੇ, ਦੁਖੀਆਂ ਦਾ ਕੋਲ ਜਾ ਵੰਡਾਈਏ ਭਾਰ ਜੀ।
ਗੁਰੂਆਂ ਦੀ ਧਰਤੀ ਤੇ ਵਸਦੇ ਪੰਜਾਬੀ ਵੀਰੋ, ਹੜ੍ਹ ਮਾਰਿਆਂ ਦੀ ਜਾ ਕੇ ਲਵੋ ਸਾਰ ਜੀ। ਗੁਰੂਆਂ ਦੀ ਧਰਤੀ ਤੇ ਵਸਦੇ ਪੰਜਾਬੀ ਵੀਰੋ, ਹੜ੍ਹ ਮਾਰਿਆਂ ਦੀ ਜਾ ਕੇ ਲਵੋ ਸਾਰ ਜੀ।
ਸਰਕਾਰਾਂ ਤਾਈਂ ਮੇਰੀ ਪੁਰ ਜ਼ੋਰ ਹੈ ਅਪੀਲ, ਭੇਜਣ ਤੁਰੰਤ ਰਾਹਤ ਫੰਡ ਜੀ।
ਕੁਦਰਤੀ ਆਫਤ ਦਾ ਅੰਨਦਾਤਾ ਜੋ ਸ਼ਿਕਾਰ, ਉਹਦੀ ਹੁਣ ਥਾਪੜੋ ਜਾਂ ਕੰਡ ਜੀ।
ਕੁੱਲ ਦੁਨੀਆ ਦਾ ਪੇਟ ਭਰਦਾ ਕਿਸਾਨ ਜਿਹੜਾ, ਕੁੱਲ ਦੁਨੀਆ ਦਾ ਪੇਟ ਭਰਦਾ ਕਿਸਾਨ ਜਿਹੜਾ, ਹਾੜੀ ਸਾਉਣੀ ਵਿੱਚ ਖਾਂਦਾ ਉਹ ਮਾਰ ਜੀ।
ਗੁਰੂਆਂ ਦੀ ਧਰਤੀ ਤੇ ਵਸਦੇ ਪੰਜਾਬੀ ਵੀਰੋ, ਹੜ੍ਹ ਮਾਰਿਆਂ ਦੀ ਜਾ ਕੇ ਲਵੋ ਸਾਰ ਜੀ। ਗੁਰੂਆਂ ਦੀ ਧਰਤੀ ਤੇ ਵਸਦੇ ਪੰਜਾਬੀ ਵੀਰੋ, ਹੜ੍ਹ ਮਾਰਿਆਂ ਦੀ ਜਾ ਕੇ ਲਵੋ ਸਾਰ ਜੀ।
ਸੱਚ ਹੈ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਵੀ ਹੁਣ ਪਰਖ ਦੀ ਘੜੀ ਆ।
ਕਲਮਾਂ ਦੇ ਰਾਹੀਂ ਕਰੇ ਸਾਰਿਆਂ ਨੂੰ ਅਰਜ਼ੋਈ, ਬਲਿਹਾਰ ਸਿਉ ਗੋਬਿੰਦ ਗੜੀਆ।
ਦਾਨ ਕਰਵਾਵੇ ਡੰਨ ਪਰਨੋਂ ਬਚਾਵੇ ਰੱਬ, ਦਾਨ ਕਰਵਾਵੇ ਡੰਨ ਪਰਨੋਂ ਬਚਾਵੇ ਰੱਬ, ਇਹੋ ਰੱਖੋ ਤੁਸੀਂ ਮਨ 'ਚ ਵਿਚਾਰ ਜੀ।
ਗੁਰੂਆਂ ਦੀ ਧਰਤੀ ਤੇ ਵਸਦੇ ਪੰਜਾਬੀ ਵੀਰੋ, ਹੜ੍ਹ ਮਾਰਿਆਂ ਦੀ ਜਾ ਕੇ ਲਵੋ ਸਾਰ ਜੀ। ਗੁਰੂਆਂ ਦੀ ਧਰਤੀ ਤੇ ਵਸਦੇ ਪੰਜਾਬੀ ਵੀਰੋ, ਹੜ੍ਹ ਮਾਰਿਆਂ ਦੀ ਜਾ ਕੇ ਲਵੋ ਸਾਰ ਜੀ।